ਔਰ ਮਹਾਰਾਣੀ ਸੰਗੇ ਨੇ ਰਾਜੇ ਪੀਪੇ ਨੂੰ ਸੱਦ ਕੇ ਸ਼ੀਰ ਗੋਵਰਧਨਪੁਰ ਮਨਾਰਸ ਕੰਛੀ ਦੇ ਵਿੱਚ ਇੱਕ ਜੈ ਜੈਕਾਰ ਪਤਾ ਕੀ ਹੋਈ? ਹਾਥੀ ਤੇ ਬਿਠਾ ਕੇ ਰਵਿਦਾਸ ਮਹਾਰਾਜ ਤੇ ਫੁੱਲਾਂ ਦੀ ਵਰਖਾ ਕੀਤੀ। ਰਵਿਦਾਸ ਨੂੰ ਐਲਾਨੀਆਂ ਗੁਰੂ ਮੰਨਿਆ ਉਹਨਾਂ ਨੇ। ਤੇ ਜਦੋਂ ਹਾਥੀ ਤੇ ਬਿਠਾਇਆ ਨਾ, ਇਹ ਨਹੀਂ ਕਿਹਾ ਰਵਿਦਾਸ ਮਹਾਰਾਜ ਨੇ, ਓਏ ਮੇਰੇ ਨਾਲ ਫਰਕ ਕਰਨ ਵਾਲਿਓ, ਹੁਣ ਵੇਖ ਲਓ ਮੈਂ ਕੀ ਬਣ ਗਿਆ। ਇਹ ਨਹੀਂ ਕਿਹਾ। ਇਹ ਨਹੀਂ ਚੀਜ਼ ਕਹੀ ਕਿ ਹੁਣ ਦੂਜਿਆਂ ਨਾਲ ਫਰਕ ਕਰਨ ਵਾਲਿਓ, ਹੁਣ ਵੇਖੋ। ਇਹ ਨਹੀਂ ਕਿਹਾ। ਬਹਿ ਜਾਓ ਆਰਾਮ ਨਾਲ, ਕੀ ਚੱਕਰ? ਬਹਿ ਜਾਓ, ਆਵਾਜ਼ ਨਹੀਂ ਹੋਣੀ ਚਾਹੀਦੀ। ਤੁਸੀਂ ਤਾਂ ਸਾਰਿਆਂ ਨੂੰ ਡਿਸਟਰਬ ਕਰ। ਆਖੋ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ। ਪੰਡਤ ਇਕੱਠੇ ਹੋ ਗਏ। ਉਹਨਾਂ ਕਿਹਾ ਹਾਥੀ ਤੇ ਬਿਠਾ ਕੇ ਫੁੱਲਾਂ ਦੀ ਵਰਖਾ ਕਰਤੀ, ਕੋਈ ਛੋਟੀ ਗੱਲ ਹੈ? ਪਰ ਹਾਥੀ ਤੇ ਬਹਿਣ ਵਾਲੇ ਰਵਿਦਾਸ ਮਹਾਰਾਜ ਨੇ ਇਹ ਨਹੀਂ ਕਿਹਾ, ਓਏ ਮੇਰੇ ਨਾਲ ਫਰਕ ਕਰਨ ਵਾਲੇ, ਹੁਣ ਵੇਖੋ ਰਾਜੇ ਮੈਨੂੰ ਮੰਨਦੇ ਨਾ ਗੁਰੂ ਮੰਨਦੇ ਨਾ, ਇਹ ਨਹੀਂ ਕਿਹਾ। ਇਹ ਆਮ ਕੋਈ ਝੂਠਾ ਬੰਦਾ ਕਹਿ ਸਕਦਾ ਹੈ। ਜਦੋਂ ਕੋਈ ਬਣਦਾ ਹੈ, ਕਈ ਵਾਰ ਉਹ ਬਣ ਕੇ ਰੋਬ ਦੇਣ ਲੱਗ ਪੈਂਦਾ, ਲੈ ਦੇਖੋ ਮੈਂ ਆ ਨਹੀਂ ਬਣ ਗਿਆ ਹੁਣ। ਨਹੀਂ, ਜਿਹੜੇ ਲੋਕ ਵੱਡੇ ਵੱਡੇ ਬੋਰਡ ਲਾ ਕੇ ਹਾਈ ਕਮਾਂਡ ਦਾ ਧੰਨਵਾਦ ਨਹੀਂ ਕਰਦੇ ਹੁੰਦੇ, ਹਾਈ ਕਮਾਂਡ ਨੇ ਚੇਅਰਮੈਨ ਬਣਾਤਾ, ਹਾਈ ਕਮਾਂਡ ਦਾ ਧੰਨਵਾਦ, ਥੋੜੇ ਮਹੀਨਿਆਂ ਬਾਅਦ ਉਹੀ ਹਾਈ ਕਮਾਂਡ ਨੂੰ ਗਾਲਾਂ ਕੱਢਦੇ ਹੁੰਦੇ, ਦੂਜੀ ਪਾਰਟੀ ਚੱਲ ਜਾਂਦੇ। ਬੰਦਿਆਂ ਦੇ ਦਿੱਤਾ ਬੰਦੇ ਖੋਹ ਲੈਂਦੇ ਨੇ, ਰੱਬ ਦਾ ਦਿੱਤਾ ਕਦੇ ਕੋਈ ਨਹੀਂ ਖੋਹ ਸਕਦਾ। ਬੰਦਿਆਂ ਦਾ ਦਿੱਤਾ ਕੋਈ ਵਾਪਸ ਲੈ ਸਕਦਾ ਹੈ, ਰੱਬ ਦਾ ਦਿੱਤਾ ਕੋਈ ਵਾਪਸ ਨਹੀਂ ਲੈ ਸਕਦਾ। ਜਦੋਂ ਹਾਥੀ ਤੇ ਬਿਠਾ ਕੇ ਫੁੱਲਾਂ ਦੀ ਵਰਖਾ ਜੈ ਜੈਕਾਰ ਹੋਈ, ਰਵਿਦਾਸ ਮਹਾਰਾਜ ਅੱਖਾਂ ਬੰਦ ਕਰਕੇ ਰੱਬ ਨਾਲ ਜੁੜ ਗਏ। ਪਤਾ ਕੀ ਕਹਿੰਦੇ? ਰੱਬ ਜੀ, ਤੇਰੇ ਤੋਂ ਬਗੈਰ ਪਿਆਰ ਇੰਨਾ ਕੋਈ ਨਹੀਂ ਕਰ ਸਕਦਾ। ਇਹ ਬੰਦੇ ਤਾਂ ਫਰਕ ਕਰਦੇ ਨੇ, ਜੇ ਸਤਿਕਾਰ ਕਰਦਾ ਤੇ ਰੱਬ ਕਰਦਾ। ਰੱਬ ਦਾ ਸ਼ੁਕਰਾਨਾ ਕੀਤਾ, ਬੰਦਿਆਂ ਦਾ ਨਹੀਂ। ਕੀ ਕਹਿੰਦੇ? ਐਸੀ ਲਾਲ ਤੁਝ ਬਿਨ ਕੌਣ ਕਰੇ। ਰੱਬ ਜੀ, ਤੇਰੇ ਤੋਂ ਬਗੈਰ ਇੰਨਾ ਪਿਆਰ ਕੌਣ ਕਰ ਸਕਦਾ? ਕੋਈ ਵੀ ਨਹੀਂ। ਜੇ ਹਾਥੀ ਤੇ ਬਿਠਾ ਕੇ ਫੁੱਲਾਂ ਦੀ ਵਰਖਾ ਹੋਈ, ਜੇ ਰਾਜਿਆਂ ਤੇ ਰਾਣੀਆਂ ਨੇ ਮੇਰੇ ਪੈਰਾਂ 'ਚ ਮੱਥਾ ਟੇਕ ਕੇ ਗੁਰੂ ਮੰਨਿਆ, ਇਹ ਤੂੰ ਪਿਆਰ ਕੀਤਾ ਰੱਬਾ, ਬੰਦੇ ਨਹੀਂ ਕਰ ਸਕਦੇ। ਜਦੋਂ ਵਡਿਆਈ ਮਿਲੇ ਉਦੋਂ ਬੰਦਾ ਕਵੇ ਰੱਬ ਜੀ ਤੂੰ ਦਿੱਤੀ ਹੈ, ਬੰਦੇ ਥੋੜੀ ਦਿੰਦੇ ਨੇ, ਬੰਦੇ ਤਾਂ ਖੋਹ ਲੈਂਦੇ ਨੇ। ਮਹਾਰਾਜ ਕੀ ਗਾ ਰਹੇ ਨੇ, ਪੜੋ ਇੱਕ ਵਾਰ। ਐਸੀ ਲਾਲ ਤੁਝ ਬਿਨ ਕੌਣ ਕਰੇ। ਪੜੋ। ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ। ਇਹ ਤਾਂ ਤੁਹਾਨੂੰ ਯਾਦ ਹੈ, ਪੜੋ। ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ, ਜਾ ਕੀ ਛੋਤ ਜਗਤ ਕੋ ਲਗ ਤਾ ਪਰ ਤੁਈ ਡਰੈ, ਨੀਚੇ ਉੱਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਰੱਬ ਦੀ ਇੱਕ ਵਿਸ਼ੇਸ਼ਤਾ ਹੋਰ ਹੈ, ਉਹ ਵਡਿਆਈ ਦੇਣ ਲੱਗਿਆ ਡਰਦਾ ਨਹੀਂ ਕਿਸੇ ਕੋਲ। ਬੰਦੇ ਡਰਦੇ ਨੇ, ਤੁਸੀਂ ਵੇਖ ਲਿਓ, ਬੰਦੇ ਡਰਦੇ ਨੇ, ਉਹ ਕਹਿੰਦੇ ਚੱਲ ਹੈਗੇ ਤੇਰੇ ਵੱਲ ਹੀ ਆ, ਪਰ ਤੂੰ ਨਾਂ ਨਾ ਲਈਂ ਸਾਡਾ। ਡਰਦੇ ਨੇ ਨਾ, ਹੈਗੇ ਤੇਰੇ ਨਾਲ ਹੀ ਆ, ਪਰ ਸਾਰਿਆਂ ਦੇ ਸਾਹਮਣੇ ਨਾ ਬੁਲਾਈਂ ਸਾਨੂੰ। ਰੱਬ ਨਹੀਂ ਡਰਦਾ। ਜਾ ਕੀ ਛੋਤ ਜਗਤ ਕਉ ਲਾਗੈ, ਤਉ ਪਰ ਤੁਈ ਡਰੈ। ਨੀਚੈ ਓਜ ਕਰੈ ਮੇਰਾ ਗੋਵਿੰਦ, ਕਾਹੂ ਤੇ ਨਾ ਡਰੈ। ਉਹ ਨਹੀਂ ਡਰਦਾ। ਜੋ ਰਵਿਦਾਸ ਮਹਾਰਾਜ ਪੜ੍ਹ ਰਹੇ ਨੇ, ਇੱਕ ਵਾਰ ਤੁਸੀਂ ਵੀ ਪੜ੍ਹੋ ਪਿਆਰ ਨਾਲ, ਤੁਹਾਡੀ ਹਾਜ਼ਰੀ ਲੱਗੇ। ਗੱਜ ਕੇ ਕਹੋ,
ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ, ਕੌਣ ਕਰੇ? ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ, ਕੌਣ ਕਰੇ?
ਤੁਝ ਬਿਨ, ਗੱਜ ਕੇ,
ਕੌਣ ਕਰੇ ਐਸੀ। ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ
ਗੱਜ ਕੇ, ਗਰੀਬ। ਪ੍ਰਸ਼ਾਦਾ ਛਕਿਆ ਤੁਸੀਂ ਰੱਜ ਕੇ? ਛਕਿਆ ਸਾਰਿਆਂ ਨੇ? ਗੱਜ ਕੇ ਬੋਲੋ ਫਿਰ। ਅਸੀਂ ਤਾਂ ਬੜਾ ਲੰਬਾ ਪੈਂਡਾ ਦੂਰ ਕਰ, ਪ੍ਰਸ਼ਾਦਾ ਬਾਅਦ ਚ ਛਕਣਾ। ਇਹਨਾਂ ਨੂੰ ਚਾਹ ਚੂਹ ਪਿਲਾਓ ਵਧੀਆ ਤਰੀਕੇ, ਪਕੌੜੇ ਵੀ ਚੱਲੇ ਸ਼ਾਮ ਨੂੰ। ਨਗਰ ਕੀਰਤਨ ਹੈ। ਰੱਜ ਕੇ ਜੇ ਆਨੰਦ ਨਾਲ ਛਕਿਆ, ਫਿਰ ਜਦੋਂ ਰੱਜ ਕੇ ਖਾਈਏ ਨਾ ਗੁਰਦੁਆਰੇ ਦਾ, ਫਿਰ ਗੱਜ ਕੇ ਬੋਲੋ। ਜਿਹਦੀ ਖਾਈਏ ਬਾਜਰੀ, ਉਹਦੀ ਦਈਏ ਹਾਜ਼ਰੀ। ਤੇ ਜੇ ਤੁਸੀਂ ਰੱਜ ਕੇ ਖਾਧਾ, ਫਿਰ ਗੱਜ ਕੇ ਬੋਲੋ, ਫਿਰ ਗੈਸ ਦੇ ਕੈਪਸੂਲ ਲੈਣੇ ਨਹੀਂ ਪੈਣੇ ਕਿਸੇ ਡਾਕਟਰ ਤੋਂ, ਫਿਰ ਚੜ੍ਹਦੀ ਕਲਾ ਹੋਣੀ। ਗੱਜ ਕੇ ਬੋਲੇ ਹੁਣ ਸੁਰਤ ਜੋੜ ਕੇ।
ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ
ਹਾਂ, ਵਾਹ ਵਾਹ। ਗਰੀਬ
ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ,
ਗਰੀਬ।
ਮਾਥੇ ਛਤਰ ਧਰੇ ਜੀ ਤੁਧ ਬਿਨ ਕੌਣ ਕਰੇ, ਕੌਣ ਕਰੇ? ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ, ਕੌਣ ਕਰੇ? ਐਸੀ।
ਵਾਹ ਵਾਹ।
ਕੌਣ ਕਰੇ ਐਸੀ।
ਆਖੋ ਸਤਨਾਮ ਸ੍ਰੀ। ਜਦੋਂ ਇੰਨੀ ਵੱਡੀ ਵਡਿਆਈ ਹੋ ਗਈ ਨਾ, ਬ੍ਰਾਹਮਣ ਇਕੱਠੇ ਹੋ ਕੇ ਆਏ। ਉਹਨਾਂ ਕਿਹਾ ਹੁਣ ਇੱਕੋ ਤਰੀਕਾ ਰਹਿ ਗਿਆ ਰਵਿਦਾਸ ਨੂੰ ਹਰਾਉਣ ਦਾ, ਉਹ ਹੈ ਗਿਆਨ। ਕਿਉਂਕਿ ਰਵਿਦਾਸ ਪੜ੍ਹਿਆ ਨਹੀਂ ਹੈ, ਨਾ ਉਹਨੂੰ ਸੰਸਕ੍ਰਿਤ ਆਉਂਦੀ ਹੈ, ਅਸੀਂ ਪੜ੍ਹੇ ਲਿਖੇ, ਉਹਨੂੰ ਮਾਣ ਆ ਗਿਆ। ਰਾਜੇ ਦੇ ਦਰਬਾਰ ਵਿੱਚ ਇਕੱਠੇ ਹੋ ਕੇ ਕਹਿੰਦੇ ਅਸੀਂ ਰਵਿਦਾਸ ਨਾਲ ਚਰਚਾ ਕਰਨੀ ਚਾਹੁੰਦੇ ਹਾਂ, ਵਿਚਾਰ ਕਰਨੀ ਚਾਹੁੰਦੇ, ਸਾਹਮਣੇ ਲਿਆਓ। ਹੁਣ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਸਾਹਮਣੇ ਬਿਠਾ ਲਿਆ। ਚਰਚਾ ਪਤਾ ਕੀ ਕੀਤੀ? 118 ਪੰਡਤਾਂ ਦਾ ਮੁਖੀ ਵਾਰਾਣਸੀ ਬਨਾਰਸ ਤੋਂ ਬੋਲਿਆ, ਰਵਿਦਾਸ, ਜੋ ਅਸੀਂ ਪੁੱਛਾਂਗੇ ਤੂੰ ਸੱਚ ਸੱਚ ਦੱਸੇਂਗਾ? ਜੇ ਅਸੀਂ ਤੇਰੇ ਨਾਲ ਵਿਚਾਰ ਕਰੀਏ ਤੂੰ ਸੱਚ ਜਵਾਬ ਦੇਂਗਾ? ਕਹਿਣਗੇ ਬਿਲਕੁਲ ਦਵਾਂਗਾ। ਕਹਿਣਗੇ ਤੇਰੇ ਨਾਲ ਵਿਚਾਰ ਚਰਚਾ ਕਰਨੀ ਹੈ, ਪਹਿਲਾਂ ਇਹ ਗੱਲ ਦੱਸ, ਤੂੰ ਜਾਤੀ ਦਾ ਚਮਿਆਰ ਨਹੀਂ ਹੈ? ਰਵਿਦਾਸ ਮੁਸਕਰਾ ਕੇ ਬੋਲੇ, ਹਾਂ ਬਿਲਕੁਲ ਸਹੀ ਹੈ, ਮੈਂ ਚਮਿਆਰ ਹਾਂ, ਮੇਰੀ ਕੁੱਲ ਦੇ ਲੋਕ ਮਰੇ ਪਸ਼ੂ ਢੋਂਦੇ ਰਹੇ ਨੇ, ਚੰਮ ਕੱਢਦੇ ਰਹੇ ਨੇ। ਕਹਿੰਦੇ ਹਾਂ, ਇਹੀ ਤੇਰੇ ਤੋਂ ਕਹਾਣਾ ਸੀ। ਤੇਰੀ ਕੁੱਲ ਦੇ ਲੋਕ ਮਰੇ ਪਸ਼ੂ ਢੋਂਦੇ ਨੇ, ਚੰਮ ਕੱਢਦੇ ਨੇ, ਜੋੜੇ ਗੰਢਦੇ ਨੇ, ਤੂੰ ਚਮਿਆਰ ਹੈ? ਕਹਿਣਗੇ ਹਾਂ ਬਿਲਕੁਲ। ਕਹਿੰਦੇ ਅਸੀਂ ਬ੍ਰਾਹਮਣ, ਖੱਟ ਕਰਮ ਕਰਨਾ ਸਾਡੇ ਹਿੱਸੇ, ਵਿੱਦਿਆ ਪੜ੍ਹਨੀ, ਪੜ੍ਹਾਉਣੀ, ਦਾਨ ਕਰਨਾ, ਦਾਨ ਦੇਣਾ, ਜੱਗ ਕਰਨਾ, ਜੱਗ ਕਰਾਉਣੇ। ਅਸੀਂ ਖੱਟ ਕਰਮੀ, ਦੋ ਧੋਤੀਆਂ ਰੱਖੀ ਦੀਆਂ, ਜਨੇਊ ਪਹਿਨੀ ਦੇ, ਗੰਗਾ ਇਸ਼ਨਾਨ ਕਰੀਦੇ, ਤੁਸੀਂ ਨੀਵੀਂ ਜਾਤ ਦੇ ਚੰਮ ਕੱਢਣ ਵਾਲੇ। ਕਹਿੰਦੇ ਠੀਕ ਹੈ, ਵਿਚਾਰ ਕਰੋ ਅੱਗੇ। ਕਹਿੰਦੇ ਅਸੀਂ ਜਾਤ ਕਰਕੇ ਉੱਚੇ, ਤੂੰ ਜਾਤ ਕਰਕੇ ਨੀਵਾਂ। ਰਵਿਦਾਸ ਮਹਾਰਾਜ ਕਹਿੰਦੇ ਬਿਲਕੁਲ ਸਹੀ ਹੈ। ਹੁਣ ਉਹ ਪੰਡਤ ਕਹਿੰਦਾ ਰਾਜੇ ਨੂੰ, ਕਹਿੰਦਾ ਵੇਖੋ ਜੀ, ਸਾਡਾ ਮੁਕਾਬਲਾ ਹੈ ਕੋਈ? ਆਪਣੇ ਆਪ ਮੰਨਦੇ ਆ। ਅਸੀਂ ਜਾਤ ਕਰਮ ਕਰਕੇ ਉੱਚੇ, ਇਹ ਜਾਤ ਕਰਕੇ ਨੀਵੇਂ। ਸਾਡਾ ਕਰਮ ਕਰਕੇ ਖੱਟ ਕਰਮ, ਇਹਨਾਂ ਦੇ ਚੰਮ ਕੱਢਣਾ ਕਰਮ। ਰਵਿਦਾਸ ਮਹਾਰਾਜ ਨੇ ਸੁਣ ਲਿਆ। ਹੁਣ ਜਵਾਬ ਦੇਣ ਲੱਗੇ ਨੇ, ਸੁਣਿਓ, ਇਹ ਗਿਆਨ ਤੋਂ ਬਗੈਰ ਤੁਸੀਂ ਜਵਾਬ ਨਹੀਂ ਦੇ ਸਕਦੇ, ਨੌਲੇਜ ਤੋਂ ਬਗੈਰ, ਪੜ੍ਹਾਈ ਤੋਂ ਬਗੈਰ ਬਿਲਕੁਲ ਜਵਾਬ ਨਹੀਂ ਦੇ ਸਕਦੇ। ਜੇ ਪੜ੍ਹੇ ਲਿਖੇ ਹੋ ਤਾਂ ਤੁਸੀਂ ਬੈਠੋਗੇ। ਜੇ ਪੰਡਤ ਜਵਾਹਰ ਲਾਲ ਨਹਿਰੂ ਦੀ ਕੁਰਸੀ ਦੇ ਨਾਲ ਕੁਰਸੀ ਡਾਹ ਕੇ ਬੈਠੇ ਡਾਕਟਰ ਅੰਬੇਡਕਰ, ਉਹ ਪੜ੍ਹਾਈ ਕਰਕੇ ਬੈਠੇ, ਉੱਦਾਂ ਨਹੀਂ ਬੈਠੇ। ਹੋਰ ਬਥੇਰੇ ਬੰਦੇ ਸੀ, ਕਿਸੇ ਨੂੰ ਬਿਠਾ ਨਾ ਲਿਆ ਉਹਨੇ ਨਾਲ। ਜੇ ਬਰਾਬਰ ਕੁਰਸੀ ਡਾਹੀ ਨਾ ਕਾਨੂੰਨ ਮੰਤਰੀ ਨੇ, ਉਹ ਪੜ੍ਹਾਈ ਕਰਕੇ ਡਾਹੀ ਹੈ। ਇਸ ਲਈ ਐਜੂਕੇਸ਼ਨ ਚਾਹੀਦੀ। ਹੁਣ ਰਵਿਦਾਸ ਮਹਾਰਾਜ ਕੀ ਜਵਾਬ ਦਿੰਦੇ, ਪਹਿਲਾਂ ਮੈਂ ਤੁਹਾਨੂੰ ਸ਼ਬਦ ਸੁਣਾ ਦਾਂ।
ਪੰਡਤ ਅਖੀਰਲੇ ਸ਼ਬਦ, ਗੁਰੂ ਗ੍ਰੰਥ ਸਾਹਿਬ ਮਹਾਰਾਜ ਰਵਿਦਾਸ ਮਹਾਰਾਜ 40ਵਾਂ ਅਖੀਰਲਾ ਸ਼ਬਦ, ਸ਼ਬਦ ਇੱਥੋਂ ਸ਼ੁਰੂ ਹੋਇਆ ਮਲਾਰ ਰਾਗ ਵਿੱਚ। ਉਹ ਕਹਿੰਦੇ, ਨਾਗਰ ਜਨਾ ਮੇਰੀ ਜਾਤ ਵਿਖਿਆਤ ਚਮਾਰੰ, ਹਿਰਦੈ ਰਾਮ ਗੋਬਿੰਦ ਗੁਣ ਸਾਰੰ। ਕਹਿੰਦੇ ਠੀਕ ਹੈ, ਮੇਰੀ ਜਾਤ ਚਮਾਰ ਹੈ, ਮੇਰੀ ਕੁੱਲ ਦੇ ਲੋਕ ਮਰੇ ਪਸ਼ੂ ਢੋਂਦੇ ਰਹੇ, ਠੀਕ ਹੈ, ਪਰ ਸੁਣੋ ਪੰਡਤ ਜੀ, ਤੁਸੀਂ ਸ਼ਰਾਬ ਪੀ ਲੈਂਦੇ ਹੋ? ਪੰਡਤ ਕਹਿੰਦਾ, ਰਾਮ ਰਾਮ, ਤੋਬਾ ਤੋਬਾ, ਇਹ ਕੀ ਬਾਤ ਕਰ ਰਹੇ ਹੋ ਰਾਜਨ? ਦੇਖੋ ਰਵਿਦਾਸ ਕੀ ਬਾਤ ਕਰ, ਅਸੀਂ ਖੱਟ ਕਰਮੀ ਲੋਕ, ਸਾਨੂੰ ਸ਼ਰਾਬ ਕਹਿ ਰਹੇ। ਕਹਿੰਦੇ ਪੰਡਤ ਜੀ ਸ਼ਰਾਬ ਪੀ ਲੈਂਦੇ ਹੋ? ਕਹਿੰਦੇ ਨਹੀਂ ਨਹੀਂ, ਤੋਬਾ ਤੋਬਾ, ਰਾਮ ਰਾਮ, ਕੈਸੀ ਬਾਤ ਕਰ। ਰਵਿਦਾਸ ਮਹਾਰਾਜ ਬੋਲੇ, ਕਹਿੰਦੇ ਗੰਗਾ ਦਾ ਜਲ ਤਾਂ ਪਵਿੱਤਰ ਹੁੰਦਾ ਹੈ। ਕਹਿੰਦੇ ਹਾਂ, ਉਹ ਤਾਂ ਪਵਿੱਤਰ ਹੈ, 24 ਘੰਟੇ ਅਸੀਂ ਕੋਲ ਰੱਖੀਦਾ, ਕਿਤੇ ਵੀ ਜਾਈਏ ਛੱਟਾ ਦੇਈਦਾ। ਕਹਿੰਦੇ ਜੇ ਗੰਗਾ ਦੇ ਪਾਣੀ ਦੀ ਸ਼ਰਾਬ ਬਣਾ ਦਈਏ ਫਿਰ ਤਾਂ ਪੀ ਲਓਗੇ? ਬੜੀ ਧੀਮੀ ਤੇ ਸਹਿਜ ਵਿੱਚ ਕਹਿ, ਜੇ ਗੰਗਾ ਦੇ ਪਾਣੀ ਦੀ ਸ਼ਰਾਬ ਬਣਾ ਦਈਏ ਫਿਰ ਤਾਂ ਪੀ ਲਓਗੇ? ਪੰਡਤ ਬੋਲਿਆ, ਰਾਮ ਰਾਮ, ਕੈਸੀ ਬਾਤ ਕਰ ਰਹੇ। ਇਹ ਦੇਖੋ ਗੰਗਾ ਦੇ ਜਲ ਦੀ ਸ਼ਰਾਬ, ਸ਼ਰਾਬ ਤਾਂ ਸ਼ਰਾਬ ਹੈ, ਭਾਵੇਂ ਗੰਗਾ ਦੇ ਪਾਣੀ ਦੀ ਬਣੀ ਹੋਵੇ। ਰਵਿਦਾਸ ਮਹਾਰਾਜ ਕਹਿੰਦੇ ਬਸ ਹੁਣ ਐਸੇ ਗੱਲ ਤੇ ਰਿਓ, ਗੰਗਾ ਦਾ ਜਲ ਜਨਮ ਕਰਕੇ ਪਵਿੱਤਰ ਹੈ, ਕਰਮ ਕਰਕੇ ਗੰਗਾ ਦੇ ਪਾਣੀ ਦੀ ਸ਼ਰਾਬ ਬਣ ਜਾਏ ਉਹ ਅਪਵਿੱਤਰ ਹੈ। ਤੁਸੀਂ ਜਨਮ ਕਰਕੇ ਬ੍ਰਾਹਮਣ ਦੇ ਘਰ ਪੈਦਾ ਹੋਏ ਹੋ, ਕਰਮ ਕਰਕੇ ਤੁਸੀਂ ਅਪਵਿੱਤਰ ਹੋ, ਤੁਸੀਂ ਕਰਮਾਂ ਕਰਕੇ ਪਵਿੱਤਰ ਨਹੀਂ। ਮੇਰੇ ਵੱਲ ਵੇਖੋ, ਮੈਂ ਜਨਮ ਕਰਕੇ ਚਮਿਆਰ ਜਾਤੀ 'ਚ ਪੈਦਾ ਹੋਇਆ, ਮੇਰੇ ਕੁੱਲ ਦੇ ਲੋਕ ਮਰੇ ਪਸ਼ੂ ਢੋਂਦੇ ਨੇ, ਠੀਕ ਹੈ, ਪਰ ਕਰਮ ਕਰਕੇ ਮੈਂ ਪਵਿੱਤਰ ਹੋ ਗਿਆ। ਪਤਾ ਕਿਵੇਂ? ਕਹਿੰਦੇ ਕਿਵੇਂ? ਕਹਿੰਦੇ ਤਾੜੀ ਦਾ ਦਰਖਤ ਵੇਖਿਆ? ਅੱਜ ਵੀ ਤੁਸੀਂ ਬਿਹਾਰ ਜਾਓਗੇ ਉਹ ਦਰਖਤ ਮਿਲਦੇ, ਯੂਪੀ 'ਚ ਵੀ। ਉਹ ਤਾੜੀ ਦੇ ਦਰਖਤ ਨੂੰ ਫਲ ਲੱਗਦਾ, ਉਹਦੇ ਛੇਕ ਕੱਢ ਕੇ ਘੜਾ ਬੰਨ੍ਹਦੇ, ਉਹ 'ਚ ਇੱਕ ਇੱਕ ਬੂੰਦ ਪਾਣੀ ਦੀ ਕਿਰਦੀ ਹੈ, ਉਹ ਸਭ ਤੋਂ ਤੇਜ਼ ਮਹੁਆ ਮੰਨਿਆ ਜਾਂਦਾ। ਮਹੁਆ ਸਭ ਤੋਂ ਸ਼ਰਾਬ। ਕਹਿੰਦਾ ਤਾੜੀ ਦਾ ਦਰਖਤ, ਰਵਿਦਾਸ ਮਹਾਰਾਜ ਕਹਿੰਦੇ ਮੰਨਦੇ ਹੋ? ਕਹਿੰਦੇ ਅਪਵਿੱਤਰ ਹੈ। ਕਹਿੰਦੇ ਜਨਮ ਕਰਕੇ ਪਵਿੱਤਰ ਹੈ ਨਾ, ਪਰ ਤਾੜੀ ਦੇ ਦਰਖਤ ਨੂੰ ਪੀਸ ਕੇ ਜਦੋਂ ਵੱਢ ਕੇ ਕਾਗਜ਼ ਬਣਾਇਆ ਜਾਂਦਾ, ਸਭ ਤੋਂ ਮਹਿੰਗਾ ਕਾਗਜ਼ ਤਾੜੀ ਦੇ ਦਰਖਤ ਦਾ। ਸਭ ਧਾਰਮਿਕ ਗ੍ਰੰਥ ਤਾੜੀ ਦੇ ਦਰਖਤ ਦੇ ਬਣੇ ਕਾਗਜ਼ ਉੱਤੇ ਲਿਖੇ ਜਾਂਦੇ ਨੇ। ਜੇ ਤਾੜੀ ਦੇ ਦਰਖਤ ਦਾ ਬਣ ਜਾਏ ਕਾਗਜ਼, ਉਹਦੇ ਉੱਤੇ ਲਿਖੀ ਜਾਵੇ ਭਗਵਤ ਗੀਤਾ, ਫਿਰ ਕਹਿੰਦੇ ਗੀਤਾ ਨੂੰ ਤਾਂ ਅਸੀਂ ਮੱਥਾ ਟੇਕੀਦਾ। ਰਵਿਦਾਸ ਮਹਾਰਾਜ ਕਹਿੰਦੇ ਜਨਮ ਕਰਕੇ ਮੈਨੂੰ ਅਪਵਿੱਤਰ ਕਹਿਣ ਵਾਲਿਓ, ਮੈਂ ਬੰਦਗੀ ਕਰਕੇ ਰੱਬ ਦਾ ਨਾਮ ਜਪ ਕੇ ਕਰਮ ਕਰਕੇ ਇੰਨਾ ਪਵਿੱਤਰ ਹੋ ਗਿਆ, ਮੇਰੇ ਹਿਰਦੇ ਤੇ ਰੱਬ ਦਾ ਨਾਮ ਲਿਖਿਆ ਗਿਆ। ਹੁਣ ਮੈਨੂੰ ਮੱਥਾ ਨਹੀਂ ਟੇਕੋਗੇ? ਕੋਈ ਬੰਦਾ ਜਨਮ ਕਰਕੇ ਮਹਾਨ ਨਹੀਂ ਹੈ, ਕਰਮ ਕਰਕੇ ਮਹਾਨ ਹੈ। ਕਰਮ ਬੰਦੇ ਨੂੰ ਮਹਾਨ ਬਣਾਉਂਦਾ, ਜਨਮ ਨਹੀਂ ਮਹਾਨ ਬਣਾਉਂਦਾ।